ਅਸੀਂ ਅੰਦਰ ਨਹੀਂ ਇਹਨੂੰ ਹੋਣ ਦੇਣਾ ਤੇ ਲੋਕਾਂ ਦੀ ਆਹ ਗੱਲ ਸੁਣਨੀ ਪੈਣੀ ਹੈ ਸਾਰੀ ਕਾਂਗਰਸ। ਇਹਨੂੰ ਲੋਕਾਂ 'ਚ ਰੱਖਾਂਗੇ, ਇਹਨੂੰ ਉਸ ਹਿਸਾਬ ਨਾਲ ਤੋਰਾਂਗੇ ਇੱਥੋਂ। ਬਾਬਾ ਨਾਨਕ ਵਾਲਿਆਂ ਦੀ ਜਿਹੜੀ ਆਵਾਜ਼ ਹੈ, ਪਾਕਿਸਤਾਨ ਦੇ ਹਿੱਕ ਤੱਕ ਵੱਜਦੀ ਹੁੰਦੀ ਹੈ। ਬੋਲੇ ਸੋ। ਹੁਣ ਇੱਥੇ ਵੇਖੋ ਜੀ, ਸੰਵਿਧਾਨ ਬਚਾਓ ਰੈਲੀ ਜਿਹੜੀ ਕਾਂਗਰਸ ਦੀ ਇੱਥੇ ਹਰ ਹਲਕੇ 'ਚ ਚੱਲ ਰਹੀ ਹੈ, ਉਹਦੇ ਸੰਬੰਧ ਵਿੱਚ ਬਲਾਕ ਡੇਰਾ ਬਾਬਾ ਨਾਨਕ 'ਚ ਰੱਖੀ ਗਈ ਸੀ ਰੈਲੀ। ਇੱਥੇ ਲੋਕਾਂ ਦੀ ਜਿਹੜੀ ਸਮੱਸਿਆ ਸਭ ਤੋਂ ਵੱਧ ਸੀਗੀ, ਸੰਵਿਧਾਨ ਤੋਂ ਇਲਾਵਾ ਸੀ ਜਿਹੜੀ, ਉਹ ਸੀਗੀ ਕਿ ਨਸ਼ਾ ਜਿਹੜਾ ਪੂਰਾ ਧੜੱਲੇ ਨਾਲ ਦੜਾ ਦੜ ਲੋਕਾਂ ਦੇ ਘਰਾਂ 'ਚ ਪਹੁੰਚ ਰਿਹਾ, ਹਰ ਥਾਂ ਡਿਲੀਵਰੀ ਹੁੰਦੀ ਹੈ। ਪਹਿਲਾਂ ਹੋਮ ਡਿਲੀਵਰੀ ਹੁੰਦੀ ਸੀ, ਹੁਣ ਤੇ ਜਿੱਥੇ ਲਾਉਣ ਬਹਿੰਦੇ ਆ ਕਿਸੇ ਦੀ, ਜਿੱਥੇ ਮੜੀਆਂ 'ਚ ਬਹਿੰਦੇ, ਹੁਣ ਤੇ ਉੱਥੇ ਪਹੁੰਚਣ ਲੱਗ ਪਏ। ਤੇ ਉਹਦੇ ਵਿੱਚ ਇੱਕ ਚੀਜ਼ ਪਤਾ ਲੱਗੀ ਹੈ ਕਿ ਇੱਕ ਮਹੀਨੇ ਪਹਿਲਾਂ ਇੱਥੋਂ ਦੇ ਜਿਹੜੇ ਐਮ ਐਲ ਏ ਹੈ, ਉਹਦੇ ਪੀਏ 'ਤੇ ਪਰਚਾ ਹੋਇਆ, ਅੱਠ ਸੌ ਗ੍ਰਾਮ ਜਿਹੜੀ ਹੈਰੋਇਨ ਫੜੀ ਗਈ ਹੈ ਤੇ ਵਿਜੀਲੈਂਸ ਕੋਲੇ ਜਿਹੜੀ ਉਹਦੇ ਮੁੰਡੇ ਦੀਆਂ ਰਿਕਾਰਡਿੰਗਾਂ ਵੀ ਨੇ ਕਿ ਸਮਾਨ ਕਿੱਥੋਂ ਲੈ ਕੇ ਆਉਣਾ ਹੈ, ਕਿ ਕਿਹਨੂੰ ਦੇਣਾ ਹੈ, ਕਿੰਨੇ ਦਾ ਦੇਣਾ ਹੈ। ਇਹ ਤੇ ਗੈਂਗਸਟਰਾਂ ਨਾਲ ਰਲ ਕੇ ਤੇ ਇੱਥੋਂ ਦੇ ਜਿਹੜੇ ਡੀ ਐਸ ਪੀ ਹੈ, ਹੁਣ ਪਤਾ ਨਹੀਂ ਜਾਂ ਤੇ ਰਲੇ ਹੈ, ਨਹੀਂ ਤੇ ਡੀ ਐਸ ਪੀ ਦੇ ਅੱਖਾਂ ਤੋਂ ਕੁਛ ਲੁਕਿਆ ਤੇ ਹੁੰਦਾ ਨਹੀਂਗਾ, ਤੇ ਰਲਿਆ ਹੀ ਹੋਣਾ ਜਿਹੜਾ ਐਕਸ਼ਨ ਨਹੀਂ ਅੱਜ ਤੱਕ ਹੋ ਪਾ ਰਿਹਾ। ਤੇ ਲੋਕਾਂ ਨੂੰ ਆਹ ਹੁੰਦਾ ਕਿ ਨਸ਼ਾ ਜਿਹੜਾ ਬੱਚਿਆਂ ਦੇ ਖੂਨ 'ਚ ਵੜ ਚੁੱਕਿਆ, ਉਹਨੂੰ ਕੱਢਣਾ ਤੇ ਆਪਾਂ ਤੇ ਐਮ ਐਲ ਏ ਬਣਾ ਕੇ ਤੇ ਹੋਰ ਅੰਦਰ ਵਾੜੀ ਜਾ ਰਹੇ ਹਾਂ। ਅੱਜ ਤੋਂ ਪਹਿਲਾਂ ਜਦੋਂ ਐਮ ਐਲ ਏ ਨਹੀਂ ਸੀ ਇੱਥੇ ਤੇ ਉਦੋਂ ਅਜੇ ਫੇਰ ਘੱਟ ਸੀਗਾ, ਤੇ ਜਦੋਂ ਐਮ ਐਲ ਏ ਬਣ ਜੀਦਾ ਆਪਾਂ ਤੇ ਨਸ਼ਾ ਹੀ ਵੇਚਣ ਲਈ ਬਣੇ ਆ ਜਾਂ ਇੱਟਾਂ ਟਾਈਲਾਂ ਵੇਚਣ ਨੂੰ ਬਣੇ ਆ। ਇਹ ਤੇ ਉੱਥੇ ਤੱਕ ਫੇਰ ਖੜ੍ਹ ਜਾਂਦੇ। ਮੇਰੇ ਤਾਂ ਹੱਥ ਜੋੜ ਕੇ ਇਹਨੂੰ ਬੇਨਤੀ ਹੈ ਕਿ ਉੱਥੇ ਤੱਕ ਰੁਕ ਜਾਂਦੇ ਬੜਾ, ਅੱਗੇ ਤੱਕ ਨਾ ਲੈ ਕੇ ਜਾਓ ਨਸ਼ੇ ਨੂੰ।
ਤੇ ਆਪੋਜੀਸ਼ਨ ਹੋਣ ਦੇ ਨਾਤੇ ਤੁਸੀਂ ਕੋਈ ਇਹਦਾ ਵਿਰੋਧ ਨਹੀਂ ਕੀਤਾ, ਕੋਈ ਇਹਦੇ ਤੇ ਕਾਰਵਾਈ ਨਹੀਂ?
ਨਹੀਂ ਜੀ, ਇੱਥੇ ਕਾਰਵਾਈ ਕੀ ਕਰੀਏ? ਐਫ ਆਈ ਆਰ ਮੇਰੇ ਕੋਲ ਫੋਨ 'ਚ ਪਈ ਹੈ। ਉਮੀਦ ਤਾਂ ਕਰੀਏ ਜਦੋਂ ਕੋਈ ਐਕਸ਼ਨ ਹੋਣਾ ਹੋਵੇ। ਅਸਲ 'ਚ ਤੇ ਜਿਹੜਾ ਇੱਥੋਂ ਦੇ ਗੈਂਗਸਟਰ, ਤੁਹਾਨੂੰ ਪਤਾ ਹੋਣਾ, ਨਾਮ ਨਹੀਂ ਲੈਣਾ ਹੁੰਦਾ ਕਿਉਂਕਿ ਮੀਡੀਆ 'ਚ ਅਸਲ ਐਂ ਹੁੰਦਾ, ਗਲੋਰੀਫਾਈ ਹੋ ਜਾਂਦੇ ਜਦੋਂ ਕੋਈ ਨਾਮ ਲੈਂਦੇ, ਉਹ ਚਾਹੁੰਦੇ ਹੁੰਦੇ ਕਿ ਕੋਈ ਨਾਮ ਲਵੇ। ਇੱਥੋਂ ਦਾ ਜਿਹੜਾ ਗੈਂਗਸਟਰ ਹੈ, ਗੁੰਡਾ, ਪੂਰਾ ਜਿਹੜੀ ਇੱਥੇ ਚਿੱਟੇ ਦੀ ਸਪਲਾਈ ਹੈ ਬਾਰਡਰ ਤੋਂ ਲੈ ਕੇ ਪੂਰੇ ਜ਼ਿਲ੍ਹੇ 'ਚ ਅੱਗੇ ਜਾ ਜਲੰਧਰ ਤੱਕ ਜਾ ਕੇ, ਉਸੇ ਬੰਦੇ ਦੀ ਹੈ। ਉਹ ਜੇ ਅੱਜ ਤੱਕ ਉਹਦੇ ਖਿਲਾਫ ਦਈ ਗਏ ਆ, ਉਹਦੇ 'ਤੇ ਐਕਸ਼ਨ ਕੋਈ ਨਹੀਂ ਹੋਇਆ, ਤੇ ਅਸੀਂ ਐਮ ਐਲ ਏ ਦੇ ਮੁੰਡੇ ਦੇ ਉੱਪਰ ਐਕਸ਼ਨ ਕਿਵੇਂ ਮੰਗ ਕਰ ਸਕਦੇ ਹਾਂ? ਜੇ ਮੁੰਡਾ ਰਲਿਆ ਤਾਂ ਨਾਲ ਐਮ ਐਲ ਏ ਵੀ ਰਲਿਆ ਹੋਣਾ। ਮੁੰਡਾ ਕਿਹੜਾ ਇਹੋ ਜਿਹਾ ਕੋਈ ਕੰਮ ਕਰ ਸਕਦਾ ਹੁੰਦਾ ਬਿਨਾਂ ਕਿਸੇ ਸ਼ਹਿ ਤੋਂ? ਤੇ ਜੇ ਉਹਨਾਂ 'ਤੇ ਐਕਸ਼ਨ ਨਹੀਂ ਹੋ ਪਾਇਆ, ਪਰ ਇੰਨੀ ਗੱਲ ਮੈਂ ਅੱਜ ਪੂਰੀ ਲੀਡਰਸ਼ਿਪ ਨੂੰ ਸਟੇਜ ਤੋਂ ਖੜ੍ਹ ਕੇ ਕਹੀ ਹੈ ਕਿ ਜਦੋਂ ਕੱਲ੍ਹ ਨੂੰ ਸਰਕਾਰ ਆਊਗੀ ਤੇ ਉਸ ਦਿਨ ਪਹਿਲੇ ਦਿਨ ਜਿਹੜੀ ਅੱਖਾਂ ਦੇ ਸਾਹਮਣੇ ਰੰਧਾਵਾ ਸਾਹਿਬ ਦੀ ਚੀਜ਼ ਚੱਲ ਰਹੀ ਹੈ, ਅਸਲ 'ਚ ਸਭ ਤੋਂ ਪਹਿਲਾ ਐਕਸ਼ਨ ਉਹ ਹੁੰਦਾ ਜਦੋਂ ਅੱਖਾਂ ਦੇ ਸਾਹਮਣੇ ਹੋਵੇ ਉਸੇ ਬੰਦੇ ਦੇ। ਜੇ ਇਹਨਾਂ ਦੇ ਅੱਖਾਂ ਦੇ ਸਾਹਮਣੇ, ਪਹਿਲਾ ਐਕਸ਼ਨ ਵੀ ਇਹਦੇ 'ਤੇ ਹੋਣਾ ਚਾਹੀਦਾ ਤੇ ਇਹਦੇ ਮੁੰਡੇ 'ਤੇ ਹੋਣਾ ਚਾਹੀਦਾ।
ਸਭ ਤੋਂ ਪਹਿਲਾਂ ਕੰਮ ਤੇ ਮੇਰਾ ਖਿਆਲ ਸਰਕਾਰ ਬਣਦੇ ਇਹ ਹੁੰਦੇ ਕਿ ਜਿਹੜੇ ਗੈਂਗਸਟਰ ਦੂਜੀ ਪਾਰਟੀ ਨਾਲ ਹੁੰਦੇ ਆ ਤੇ ਪਾਰਟੀ ਨਾਲ ਲੈ ਲੈਂਦੀ ਹੈ।
ਨਹੀਂ ਜੀ, ਬਿਲਕੁਲ ਨਹੀਂ। ਇਹ ਪਾਰਟੀ ਨਾਲ ਨਾਲ ਤੇ ਕਦੀ ਉੱਦਾਂ ਹੀ ਨਹੀਂ ਜੁੜਿਆ ਗੈਂਗਸਟਰ, ਕਿਉਂਕਿ ਜਦੋਂ ਗੈਂਗਸਟਰ ਨੂੰ ਸ਼ਾਇਦ ਉਹ ਤਾਂ ਸਭ ਤੋਂ ਪਹਿਲਾਂ ਬੰਦੇ ਦੀ ਆਪਣੀ ਪੱਗ ਨੂੰ ਪੈਂਦਾ ਹੁੰਦਾ।
ਅੱਜ ਇਹਨਾਂ ਨੇ ਗੈਂਗਸਟਰ ਨੂੰ ਆਪਣੇ ਨਾਲ ਲਾਇਆ ਹੋਇਆ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਪਊਗਾ ਜਦੋਂ ਇਹਨਾਂ ਦਾ ਕੰਮ ਨਾ ਉਹਨੇ, ਜਦੋਂ ਇੱਥੋਂ ਦਾ ਐਮ ਐਲ ਏ ਕੰਮ ਨਾ ਕਰੂਗਾ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਇਹਦੀ ਪੱਗ ਨੂੰ ਪੈਣਾ। ਅੱਜ ਚੌਵੀ ਘੰਟੇ ਉਹਨਾਂ ਦੀ ਗੈਂਗਸਟਰ ਦੀ ਮਾਵਾਂ ਇਹਨਾਂ ਦੇ ਘਰੇ ਰਹਿੰਦੀਆਂ, ਤੁਰੇ ਫਿਰਦੇ, ਸ਼ਾਮ ਨੂੰ ਆ ਕੇ ਹਿਸਾਬ ਦੇ ਕੇ ਪੈਸਿਆਂ ਦਾ, ਅਗਲੇ ਦਿਨ ਫੇਰ ਪੈਸਿਆਂ ਦਾ ਹਿਸਾਬ, ਇਹ ਚੀਜ਼ ਚੱਲੀ ਜਾਂਦੀ। ਕੱਲ੍ਹ ਨੂੰ ਜਦੋਂ ਪੈਸਿਆਂ ਦੇ ਪਿੱਛੇ ਇਹਨਾਂ ਇੱਕ ਦੂਜੇ ਦੇ ਗਲ ਪੈਣਾ।
ਰੰਧਾਵਾ ਸਾਹਿਬ ਐਮਪੀ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਤੁਸੀਂ ਲੜੋਗੇ ਜਾਂ ਮੰਮਾ ਲੜਨਗੇ?
ਨਹੀਂ ਜੀ, ਇਹ ਅਜੇ ਕਾਂਗਰਸ ਪਾਰਟੀ ਦਾ ਫੈਸਲਾ ਹੋਊਗਾ, ਕਿਉਂਕਿ ਅਸਲ 'ਚ ਹੁਣ ਵੀ ਜਦੋਂ ਮੰਮਾ ਨੂੰ ਟਿਕਟ ਮਿਲੀ ਸੀਗੀ ਤੇ ਸਕਰੀਨਿੰਗ ਹੁੰਦੀ ਹੈ, ਜਦੋਂ ਹਲਕਾ ਜਿਹਦਾ ਨਾਮ ਲਊਗਾ ਤੇ ਉਹਦੇ ਉਹਨੂੰ ਹੋਊਗੀ। ਸਾਨੂੰ ਤਿੰਨਾਂ ਨੂੰ ਛੱਡ ਕੇ ਕੋਈ ਤੇ ਚੌਥਾ ਬੰਦਾ ਲੱਭ ਜੂਗਾ ਪਾਰਟੀ ਨੂੰ, ਤੇ ਅਸੀਂ ਤੇ ਕਾਂਗਰਸ ਦਾ ਸਾਥ ਦੇਣਾ, ਠੋਕ ਕੇ ਉਹਦੇ ਨਾਲ ਵੀ ਤੁਰਾਂਗੇ।
ਰੰਧਾਵਾ ਸਾਹਿਬ ਤੇ ਐਮਪੀ ਰਹਿਣਗੇ।
ਬਿਲਕੁਲ ਐਮਪੀ ਰਹਿਣਗੇ। ਧੰਨਵਾਦ। ਚਲੋ ਜੀ।
ਉਹ ਇੱਥੇ ਡੇਰਾ ਬਾਬਾ ਨਾਨਕ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਵੱਲੋਂ ਕੀਤੀ ਗਈ ਆ ਔਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਾਡੇ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸੀਐਲਪੀ ਲੀਡਰ, ਉਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਆ, ਕਿਉਂਕਿ ਸੈਂਟਰ ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ। ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਅੰਬੇਦਕਰ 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 ਚਾਰ ਦਾ ਚਾਰ ਪੰਜ ਵਾਰ ਕਹਿ ਕੇ, ਤੇ ਉਹਨਾਂ ਨੇ ਜੋ ਆਪਣੀ ਮਨਸ਼ਾ ਉਹ ਤੋਂ ਜ਼ਾਹਿਰ ਹੁੰਦੀ ਆ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ, ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ, ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕ੍ਰੈਟਿਕ ਕੰਟਰੀ ਆ, ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ, ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ। ਉਹ ਸੰਵਿਧਾਨਿਕ ਤਾਕਤ ਹੈ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ, ਜਿਹੜਾ ਬੀਜੇਪੀ ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਹੈ।
ਅ- ਅੱਜ ਦੇ ਮੌਕੇ ਤੇ ਤੁਸੀਂ ਇਹ ਰੈਲੀ ਜਿਹੜੀ ਕੀਤੀ ਹੈ ਔਰ ਤੁਸੀਂ ਇਹ ਗੱਲ ਕੀਤੀ ਹੈ ਉੱਪਰ ਕਿ ਮੌਕਾ ਆਉਣ ਦਿਓ ਤੇ ਅਸੀਂ ਜਿਹੜਾ ਅ, ਠੋਕਵਾਂ ਜਵਾਬ ਦਿਆਂਗੇ ਅ, ਪੰਜਾਬ ਸਰਕਾਰ ਦੇ ਲੋਕ।
ਦੇਖੋ, ਹਾਂ ਬਿਲਕੁਲ, ਦੇਖੋ ਗੱਲ ਇਹ ਆ ਕਿ ਅਸੀਂ, ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ ਕੀਤੀ, ਪਰ ਜੇ ਪੰਜ ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਹਾਂ, ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ, ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ, ਡਿਵੈਲਪਮੈਂਟ ਦੇ ਕੰਮ ਕੀਤੇ, ਦੂਰੇ ਜਿੱਤ ਕੇ ਆ ਗਏ ਹਾਂ ਇੰਨੀ ਹਨੇਰੀ ਦੇ ਵਿੱਚ। ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂਗੀ, ਕਿਉਂਕਿ ਨਵੇਂ ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਦੇ ਆ ਫੋਨ ਦੇ ਉੱਤੇ ਤੇ ਉਹ ਠਾਹ ਕਰਦਾ ਹੋ ਜਾਂਦਾ, ਪਰ ਜਿਨ੍ਹਾਂ ਨੇ ਪੁਰਾਣੀ ਸਿਆਸਤ ਕੀਤੀ ਹੋਵੇ, ਜਿਹੜੇ ਲੀਡਰਾਂ ਨੂੰ ਪਤਾ ਹੋਵੇ ਵੀ ਸਿਆਸਤ 'ਚ ਕਿਵੇਂ ਚੱਲੀਦਾ, ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ, ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜ੍ਹੇ ਹੋ, ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ। ਜੇ ਅੱਜ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ ਨੇ, ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ? ਜੇ ਅਸੀਂ ਉਹਨਾਂ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ? ਸੋ ਇਹ ਇੱਕ ਬੇਸਿਕ ਜਿਹੀ ਗੱਲ ਹੈ ਕਿ ਜੇ ਸਾ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ ਉਹਦਾ ਹਿਸਾਬ ਤੇ ਲਿਆ ਜਾਊਗਾ।
ਇੱਕ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਿਲੰਡਰ, ਤੁਸੀਂ ਇਸ ਗੱਲ ਨਾਲ ਸਹਿਮਤ?
ਹਾਂਜੀ,
ਨਰਿੰਦਰ ਸਿਲੰਡਰ ਕਿਹਾ ਵਾ, ਸਹਿਮਤ ਹੋ ਇਸ ਗੱਲ ਨਾਲ?
ਦੇਖੋ ਮੈਂ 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 ਰਾਹੁਲ ਗਾਂਧੀ ਜੀ ਤੇ ਜਿਹੜੀ ਵੀ ਗੱਲ ਕਹੀ ਹੈ, ਠੀਕ ਆ ਗੱਲ ਉਹਨਾਂ ਦੇ ਕਿਸ ਸੰਦਰਭ 'ਚ ਕਹੀ ਆ, ਕਿਉਂਕਿ ਤੇਰਾਂ ਵਾਰ ਡੋਨਾਲਡ ਟਰੰਪ ਨੇ ਜਿਹੜੀ ਆ ਉਹ ਇਹ ਰਿਪੀਟ ਰੈਪੀਟੀਸ਼ਨ ਕਰਤੀ ਇਸ ਗੱਲ ਦੀ ਕਿ ਮੈਂ ਯੁੱਧ ਮੈਂ ਰੁਕਵਾਇਆ ਆ। ਹੁਣ ਮੈਂ ਰੀਸੈਂਟਲੀ ਕੱਲ੍ਹ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਟ੍ਰੇਡ ਦੀ ਜਿਹੜੀ ਸਾਡੀ ਹੁਣ ਗੱਲਬਾਤ ਸ਼ੁਰੂ ਹੋ ਗਈ ਆ, ਕਿਉਂਕਿ ਮੈਂ ਇਹਨਾਂ ਦਾ ਯੁੱਧ ਰੁਕਾਇਆ ਸੀ ਇਸ ਗੱਲ ਤੇ। ਤੇ ਸੋ ਤੁਸੀਂ ਸਮਝ ਸਕਦੇ ਹੋ ਵੀ ਸਾਡਾ ਮੁਲਕ ਜਿਹੜਾ ਕਿਸੇ ਦੀ ਇੰਟਰਫੇਰੈਂਸ ਬਰਦਾਸ਼ਤ ਨਹੀਂ ਕਰਦਾ। ਅੱਜ ਅੱਜ ਸਾਡੀ ਓਪੋਜੀਸ਼ਨ ਸਾਰੀ ਅਸੀਂ ਸੈਂਟਰ ਸਰਕਾਰ ਦੇ ਨਾਲ, ਬੀਜੇਪੀ ਨਾਲ ਖੜ੍ਹੇ ਹਾਂ, ਕਿਉਂਕਿ ਜਿੱਥੇ ਮੁਲਕ ਦੀ ਗੱਲ ਆ ਜਾਂਦੀ ਆ ਉੱਥੇ ਅਸੀਂ ਸਾਰੇ ਇੱਕ ਹਾਂ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਪਹਿਲਾਂ ਵੀ ਚੱਲਦੀ ਹੈ, ਅੱਗੇ ਵੀ ਚੱਲਣੀ ਹੈ, ਪਰ ਸਾਡਾ ਮੁਲਕ ਜਿਹੜਾ ਇੰਨਾ ਕੁ ਸਕਸ਼ਮ ਆ ਕਿ ਉਹ ਕਿਸੇ ਦੀ ਇੰਟਰਫੇਰੈਂਸ ਨਹੀਂ ਝੱਲ ਸਕਦਾ। ਕੁਐਸਚਨ ਮਾਰਕ ਇਸ ਚੀਜ਼ ਤੇ ਆ ਕਿ ਅਗੇਨ ਐਂਡ ਅਗੇਨ ਜਿਹੜਾ ਡੋਨਾਲਡ ਟਰੰਪ ਦਾ ਤੇਰਾਂ ਚੌਦਾਂ ਵਾਰੀ ਉਹਨੇ ਉਹ ਗੱਲ ਨੂੰ ਰੈਪੀਟੀਸ਼ਨ ਕੀਤੀ ਆ ਔਰ ਬੀਜੇਪੀ ਦੀ ਸਰਕਾਰ ਵੱਲੋਂ ਇਹਦੇ ਤੇ ਕੋਈ ਵੀ ਜਿਹੜੀ ਸਟੇਟਮੈਂਟ ਨਹੀਂ ਆ ਰਹੀ।
ਇਹ ਸਰਕਾਰਾਂ ਲੁੱਟਣਾ ਚਾਹੁੰਦੀਆਂ, ਡਰਾਉਣਾ ਚਾਹੁੰਦੀਆਂ, ਕਦੇ ਵਿਜੀਲੈਂਸ, ਕਦੇ ਈਡੀ, ਕਦੇ ਸੀਬੀਆਈ, ਕਦੇ ਇਨਕਮ ਟੈਕਸ। ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ, ਉਹਦੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣਾ ਹੈ ਤਕੜੇ ਰਹੋ, ਦੋ ਹਜ਼ਾਰ ਸਤਾਈ ਚ ਸਮਾਂ ਤੁਹਾਡਾ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ ਇੱਕੀ ਦੀਆਂ ਇਕੱਤੀ ਪਾਵਾਂਗੇ, ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਮੋੜਵਾਂ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦਿਆਂਗੇ ਔਰ ਚੱਲਣਾ ਪਏਗਾ।
ਸੰਵਿਧਾਨ ਦੀ ਗੱਲ ਕੀਤੀ ਗਈ ਔਰ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਔਰ ਅਹ, ਜਿਹੜਾ ਨਰਿੰਦਰ ਸਿਲੰਡਰ ਕਿਹਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਇਹ ਸੰਵਿਧਾਨ ਨੇ, ਰਾਹੁਲ ਗਾਂਧੀ ਜੀ ਨੇ ਨਰਿੰਦਰ ਸਿਲੰਡਰ ਕਿਹਾ?
ਕੀ ਕਿਹਾ ਗਿਆ? ਹਾਂ, ਤੇ ਹੰਡਰਡ ਪਰਸੈਂਟ ਨਰਿੰਦਰ ਮੋਦੀ ਸਾਹਿਬ ਸਰੈਂਡਰ ਹੋ ਗਏ। ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ? ਅਮਰੀਕਾ ਸੀਜ਼ ਫਾਇਰ ਦਾ ਐਲਾਨ ਕਰੇ, ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ, ਸੀਜ਼ ਫਾਇਰ ਨੇ ਕਿਹਾ ਮੈਂ ਅਮਰੀਕਾ ਅਸੀਂ ਸੀਜ਼ ਫਾਇਰ ਕਰਾ ਰਹੇ ਹਾਂ। ਪਹਿਲਾਂ ਵੀ ਜੰਗਾਂ ਲੱਗੀਆਂ, ਟੁਕੜੇ ਟੁਕੜੇ ਪਾਕਿਸਤਾਨ ਦੇ ਕੀਤੇ, ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ। ਠੀਕ ਕਿਹਾ ਮੋਦੀ ਸਾਹਿਬ ਨੇ, ਅਮਰੀਕਾ ਦੇ ਅੱਗੇ ਸਰੈਂਡਰ ਕਰਤਾ।
ਪ੍ਰਧਾਨ ਜੀ।